ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ ਅ, ਪੰਜਾਬ ਪੇ ਸਕੇਲ ਬਹਾਲੀ ਨੂੰ ਲੈ ਕੇ। ਪਿਛਲੇ ਦਿਨੀਂ ਅ, ਕਾਫੀ ਸਾਥੀਆਂ ਦੇ ਫੋਨ ਤੇ ਮੈਸੇਜ ਆਏ ਕਿ ਫਰੰਟ ਦਾ ਅ, ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦਾ ਬਰਨਾਲਾ ਪ੍ਰੋਗਰਾਮ ਰੱਖਿਆ ਹੋਇਆ ਸੀ, ਤਾਂ ਅ, ਉੱਥੇ ਤੁਸੀਂ ਅ, ਸੈਂਤੀ ਸੌ ਚਾਰ ਜਥੇਬੰਦੀ ਨੇ ਸ਼ਮੂਲੀਅਤ ਕਿਉਂ ਨਹੀਂ ਕੀਤੀ, ਜਾਂ ਪਿਛਲੇ ਦਿਨਾਂ ਤੋਂ ਤੁਹਾਡੀ ਕੋਈ ਐਕਟੀਵਿਟੀ ਜਿਹੜੀ ਕਿਉਂ ਨਹੀਂ ਆ ਅ, ਫਰੰਟ ਨੂੰ ਲੈ ਕੇ? ਤਾਂ ਸਾਥੀਓ, ਅ, ਇੱਥੇ ਆਪਾਂ ਗੱਲਬਾਤ ਕਰਦੇ ਹਾਂ ਕਿ ਅ, ਜਿਹੜੀ ਸੈਂਤੀ ਸੌ ਚਾਰ ਅਧਿਆਪਕਾਂ ਦੀ ਭਰਤੀ ਆ, ਉਹਦਾ ਜਿਹੜਾ ਇਸ਼ਤਿਹਾਰ ਆ ਉਹ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਦਾ ਸੀਗਾ, ਤੇ ਅਸੀਂ ਅ, ਲਗਭਗ ਅ, ਛੱਬੀ ਫਰਵਰੀ ਦੋ ਹਜ਼ਾਰ ਇੱਕੀ ਨੂੰ ਜਦੋਂ ਅਪੁਆਇੰਟਮੈਂਟ ਹੋਈ ਆ, ਉਸ ਤੋਂ ਤਿੰਨ ਚਾਰ ਮਹੀਨੇ ਬਾਅਦ ਤੋਂ ਹੀ, ਮੰਨ ਲਓ ਜੂਨ ਦੀਆਂ ਛੁੱਟੀਆਂ ਜਿਹੜੀਆਂ ਹੁੰਦੀਆਂ ਸਾਨੂੰ, ਉਦੋਂ ਤੋਂ ਹੀ ਲਗਾਤਾਰ ਜਿਹੜਾ ਅ, ਇਸ ਮੁੱਦੇ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ ਦੋ ਹਜ਼ਾਰ ਇੱਕੀ ਤੋਂ, ਕਿਉਂਕਿ ਸਾਡੀ ਜਿਹੜੀ ਭਰਤੀ ਆ ਉਹ ਸਭ ਤੋਂ ਪਹਿਲਾਂ ਅ, ਲਗਭਗ ਸਿੱਖਿਆ ਵਿਭਾਗ ਚੋਂ ਆਈ ਸੀ, ਜਿਹਦਾ ਇਸ਼ਤਿਹਾਰ ਪਹਿਲਾਂ ਦਾ ਸੀ ਜਾਂ ਜਿਹਦੇ ਤੇ ਕੇਂਦਰੀ ਜਿਹੜੇ ਅਧੂਰੇ ਕੇਂਦਰੀ ਸਕੇਲ ਲਾਗੂ ਆ। ਤਾਂ ਅ, ਜਦੋਂ ਹੁਣ ਪਿਛਲੇ ਇਸ ਸਾਲ ਜੂਨ ਦੀਆਂ ਛੁੱਟੀਆਂ ਆਈਆਂ ਤਾਂ ਅਸੀਂ ਲੰਮਾ ਸਮਾਂ ਅ, ਉਡੀਕ ਕਰਕੇ ਕਿ ਫਰੰਟ ਪ੍ਰੋਗਰਾਮ ਕਰੂਗਾ, ਤਾਂ ਸਾਡੇ ਸਾਥੀ ਜਿਹੜੇ ਆ ਉਹ ਕਹਿਣ ਲੱਗੇ ਕਿ ਪ੍ਰੋਗਰਾਮ ਨਹੀਂ ਕੀਤਾ ਜਾ ਰਿਹਾ, ਤਾਂ ਹੁਣ ਛੁੱਟੀਆਂ ਲੰਘਦੀਆਂ ਜਾ ਰਹੀਆਂ, ਤਾਂ ਆਪਾਂ ਪ੍ਰੋਗਰਾਮ ਕਰ ਲਈਏ। ਤਾਂ ਅਸੀਂ ਜਿਹੜਾ ਜਲੰਧਰ ਪ੍ਰੋਗਰਾਮ ਕੀਤਾ ਸੀ, ਉਸ ਤੋਂ ਬਾਅਦ ਜਿਹੜੀ ਆ ਉਹ ਅ, ਮਾਣਯੋਗ ਮੁੱਖ ਮੰਤਰੀ ਜੀ ਨਾਲ ਦੋ ਵਾਰੀ ਮੀਟਿੰਗ ਹੋਈ। ਚਲੋ ਆਪਾਂ ਬਾਹਲੀਆਂ ਲੰਮੀਆਂ ਅ, ਗੱਲਾਂ 'ਚ ਨਹੀਂ ਜਾਂਦੇ, ਲੰਮੀ ਜ਼ਿਆਦਾ ਹੋ ਜਾਊਗੀ ਵੀਡੀਓ। ਉਸ ਤੋਂ ਬਾਅਦ ਫਰੰਟ ਦਾ ਵੀ ਪ੍ਰੋਗਰਾਮ ਸੀ ਅ, ਸੱਤ ਜੁਲਾਈ ਦਾ, ਉਹਦੇ 'ਚ ਵੀ ਸ਼ਮੂਲੀਅਤ ਕੀਤੀ। ਤਾਂ ਫਰੰਟ ਦੇ ਜਿਹੜੇ ਅ, ਮਾਣਯੋਗ ਕਨਵੀਨਰ ਆ, ਉਹਨਾਂ ਸਾਥੀਆਂ ਦਾ ਕਹਿਣਾ ਸੀਗਾ ਕਿ ਅ, ਤੁਸੀਂ ਆਪਦੀ ਜਥੇਬੰਦੀ ਦਾ ਕੋਈ ਵੀ ਵੱਖਰਾ ਪ੍ਰੋਗਰਾਮ ਨਾ ਕਰੋ ਅਤੇ ਨਾ ਹੀ ਤੁਸੀਂ ਅ, ਜਿਹੜਾ ਅ, ਪੰਜਾਬ ਪੇ ਸਕੇਲ ਨੂੰ ਲੈ ਕੇ ਜਿਹੜਾ ਹੈਗਾ ਕੋਈ ਅ, ਮੰਤਰੀ ਨੂੰ ਜਾਂ ਕਿਸੇ ਵਿਧਾਇਕ ਨੂੰ ਨਾ ਮੀਟਿੰਗ ਕਰੋ, ਨਾ ਮੰਗ ਪੱਤਰ ਦਿਓ। ਜੇ ਪੰਜਾਬ ਪੇ ਸਕੇਲ ਵਾਸਤੇ ਪ੍ਰੋਗਰਾਮ ਕਰਨਾ ਤਾਂ ਸਿਰਫ ਅ, ਫਰੰਟ ਵੱਲੋਂ ਹੀ ਕਰਿਆ ਜਾਵੇ, ਵੱਖਰਾ ਨਾ ਕਰਿਆ ਜਾਵੇ। ਪਰ ਸਾਡੀਆਂ ਜਿਹੜੀਆਂ ਜ਼ਿਲ੍ਹਾ ਕਮੇਟੀਆਂ ਤੇ ਜਿਹੜੀ ਸੂਬਾ ਕਮੇਟੀ ਆ, ਜਦੋਂ ਉਹਨਾਂ ਨਾਲ ਜਾਂ ਕੇਡਰ ਨਾਲ ਆਮਣਾ ਵਿਚਾਰ ਕੀਤਾ ਗਿਆ ਤਾਂ ਸਾਡੀ ਉਹਦੇ ਤੇ ਸਹਿਮਤੀ ਨਹੀਂ ਬਣੀ। ਤਾਂ ਅਸੀਂ ਇਹ ਕਿਹਾ ਸੀਗਾ ਕਿ ਜੇਕਰ ਮੰਨ ਲਓ ਫਰੰਟ ਪ੍ਰੋਗਰਾਮ ਰੱਖਦਾ, ਅਸੀਂ ਉਹਦੇ ਬਰਾਬਰ ਮਿੱਥ ਕੇ ਕੋਈ ਪ੍ਰੋਗਰਾਮ ਨਹੀਂ ਰੱਖਾਂਗੇ। ਫੋਰ ਐਗਜ਼ਾਮਪਲ ਜੇ ਆਪਾਂ ਗੱਲ ਕਰੀਏ, ਆਪਾਂ ਸੰਗਰੂਰ ਅ, ਦਸ ਦਸੰਬਰ ਦਾ ਪ੍ਰੋਗਰਾਮ ਰੱਖ ਲਿਆ ਉਦਾਹਰਨ ਵਜੋਂ, ਤਾਂ ਅਸੀਂ ਦਸ ਦਸੰਬਰ ਨੂੰ ਕੋਈ ਪ੍ਰੋਗਰਾਮ ਨਹੀਂ ਰੱਖਾਂਗੇ, ਉਸ ਤੋਂ ਦਸ ਦਿਨ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ ਰੱਖ ਲਈ ਨਾ ਰੱਖੀਏ, ਨਾ ਹੀ ਉਸ ਤੋਂ ਮਗਰੋਂ ਰੱਖੀਏ।
ਪ੍ਰੋਗਰਾਮ ਦੇ ਵਿੱਚ ਵੀ ਸ਼ਮੂਲੀਅਤ ਕਰਾਂਗੇ ਜਿਹੜਾ ਫਰੰਟ ਦਾ ਹੋਊਗਾ। ਤੇ ਹੁਣ ਤੱਕ ਜੋ ਵੀ ਮੀਟਿੰਗਾਂ ਫਰੰਟ ਦੀਆਂ ਹੋਈਆਂ, ਜੋ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਨੂੰ ਮਿਲੀਆਂ, ਨਾ ਹੀ ਅਸੀਂ ਕਦੇ ਉੱਥੇ ਜਾ ਕੇ ਪਹਿਲਾਂ ਗੱਲ ਕੀਤੀ ਆ ਵੀ ਸਾਡੀ ਭਰਤੀ ਦਾ ਇਸ਼ਤਿਹਾਰ ਪਹਿਲਾਂ ਦੇ ਸੀ, ਸਾਰੇ ਕਨਵੀਨਰ ਉਹਦੇ 'ਚ ਮੌਜੂਦ ਹੁੰਦੇ ਆ ਮੀਟਿੰਗ 'ਚ, ਤੇ ਨਾ ਹੀ ਕਦੇ ਮੀਟਿੰਗ ਤੇ ਜਾਵਾਂਗੇ ਤਾਂ ਅਸੀਂ ਉੱਥੇ ਇਕੱਲੇ ਸੈਂਤੀ ਸੌ ਚਾਰ ਦੀ ਕਦੇ ਵੀ ਗੱਲ ਨਹੀਂ ਕਰਾਂਗੇ। ਤੇ ਜਿਹੜਾ ਇਕੱਲਿਆਂ ਪ੍ਰੋਗਰਾਮ ਕਰਨਾ ਉਹ ਸਾਡਾ ਅਧਿਕਾਰ ਆ, ਕਿਉਂਕਿ ਸਾਡਾ ਮੁੱਦਾ ਬੇਸ਼ੱਕ ਫਰੰਟ ਦੇ ਨਾਲ ਆ ਕਿ ਪੰਜਾਬ ਪੇ ਸਕੇਲ ਸਾਰਿਆਂ 'ਤੇ ਲਾਗੂ ਹੋਣਾ ਚਾਹੀਦਾ। ਸਾਡਾ ਕੋਰਟ ਕੇਸ ਵੀ ਦੋ ਹਜ਼ਾਰ ਇੱਕੀ ਤੋਂ ਹੀ ਚੱਲ ਰਿਹਾ ਸੀਗਾ, ਜਿਹੜਾ ਪਿਛਲੇ ਦਿਨ ਨਤੀਜਾ ਆਇਆ, ਤੇ ਅਸੀਂ ਦੋ ਹਜ਼ਾਰ ਇੱਕੀ ਤੋਂ ਹੀ ਲਗਾਤਾਰ ਸੰਘਰਸ਼ ਕਰ ਰਹੇ ਸੀ। ਸਾਡੇ ਕੇਡਰ ਨੇ ਕਿਹਾ ਕਿ ਅਸੀਂ ਆਪਣਾ ਪ੍ਰੋਗਰਾਮ ਵੱਖਰੇ ਤੌਰ 'ਤੇ ਕਰਨਾ ਜਾਂ ਵੱਖਰੀ ਮੀਟਿੰਗ ਲੈਣੀ, ਜਦੋਂ ਵੀ ਅਸੀਂ ਪ੍ਰੋਗਰਾਮ ਕੀਤਾ ਤਾਂ ਉਹ ਸਾਡਾ ਅਧਿਕਾਰ ਆ। ਤਾਂ ਫਰੰਟ ਦੇ ਜਿਹੜੇ ਕਨਵੀਨਰ ਆ ਉਹਨਾਂ ਨੂੰ ਇਸ ਗੱਲ ਜਿਹੜੀ ਉਹਨਾਂ ਨੇ ਇਹਦੇ 'ਤੇ ਸਹਿਮਤੀ ਨਹੀਂ ਦਿੱਤੀ, ਤੇ ਉਹਨਾਂ ਨੇ ਜਿਹੜਾ ਹੈਗਾ ਚੌਦਾਂ ਸਤੰਬਰ ਨੂੰ ਜਿਹੜਾ ਤਿੰਨ ਮਹੀਨਿਆਂ ਵਾਸਤੇ ਸਾਡੀ ਜਥੇਬੰਦੀ ਨੂੰ ਫਰੰਟ ਤੋਂ ਜਿਹੜਾ ਮੁਅੱਤਲ ਕਰਤਾ ਸੀ ਕਿ ਜੇਕਰ ਤੁਸੀਂ ਸਾਡੀ ਇਹ ਗੱਲ ਮੰਨ ਲਓ ਨਹੀਂ ਮੰਨਦੇ ਤਾਂ ਅਸੀਂ ਜਿਹੜਾ ਇਹਨੂੰ ਮੁਅੱਤਲ ਕਰਦੇ ਹਾਂ। ਚੌਦਾਂ ਸਤੰਬਰ ਦੀ ਮੇਰਾ ਖਿਆਲ ਜੇ ਗਲਤ ਨਾ ਹੋਵਾਂ ਤਾਂ ਮੈਂ ਗੱਲ ਆ। ਇਸ ਕਰਕੇ ਸਾਥੀਓ ਅਸੀਂ ਜਿਹੜਾ ਪ੍ਰੋਗਰਾਮ ਅਸੀਂ ਆਪਦਾ ਗਿੱਦੜਬਾਹਾ ਕੀਤਾ, ਉਹ ਵੀ ਆਪਦੇ ਤੌਰ 'ਤੇ ਅਸੀਂ ਰੱਖਿਆ ਹੋਇਆ ਸੀਗਾ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਸੈਂਤੀ ਸੌ ਚਾਰ ਨੇ। ਇਸ ਕਰਕੇ ਹੀ ਸਾਡੀ ਕੋਈ ਐਕਟੀਵਿਟੀ ਜਿਹੜੀ ਆ ਫਰੰਟ ਦੇ ਵਿੱਚ ਨਹੀਂ, ਤੇ ਤਾਂ ਹੀ ਜਿਹੜਾ ਉੱਥੇ ਅਸੀਂ ਬਰਨਾਲੇ ਜਿਹੜਾ ਨਹੀਂ ਪਹੁੰਚੇ, ਅਸੀਂ ਆਪਦਾ ਗਿੱਦੜਬਾਹਾ ਪ੍ਰੋਗਰਾਮ ਕੀਤਾ ਸੀ। ਪਿਛਲੇ ਸਮੇਂ ਤੋਂ ਕਾਫੀ ਸਾਥੀਆਂ ਦੇ ਫੋਨ ਆਏ ਸੀ ਇਸ ਬਾਰੇ। ਪਹਿਲਾਂ ਕੁਝ ਪਰਿਵਾਰਕ ਰੁਝੇਵਿਆਂ ਕਾਰਨ ਜਿਹੜਾ ਨਹੀਂ ਐਕਟਿਵ ਸੀਗੇ, ਤਾਂ ਉਦੋਂ ਵੀ ਸਾਥੀਆਂ ਦੇ ਲਗਾਤਾਰ ਫੋਨ ਜਾਂ ਮੈਸੇਜ 'ਤੇ ਰਾਬਤਾ ਹੁੰਦਾ ਰਿਹਾ ਵੱਖ ਵੱਖ ਵਿਭਾਗਾਂ ਦੇ। ਇਹੀ ਕਾਰਨ ਆ ਵੱਡਾ ਕਿ ਸਾਡੀ ਇਸ ਚੀਜ਼ 'ਤੇ ਸਹਿਮਤੀ ਨਹੀਂ ਬਣੀ। ਫਰੰਟ ਨੇ ਕਿਹਾ ਕਿ ਆਪਾਂ ਇੱਕੋ ਹੀ ਪ੍ਰੋਗਰਾਮ ਕਰਨਾ, ਪਰ ਸਾਡੇ ਜਿਹੜੇ ਸਾਥੀ ਆ ਉਹ ਕਹਿੰਦੇ ਕਿ ਜਦੋਂ ਆਪਣਾ ਮੁੱਦਾ ਅਲੱਗ ਆ, ਅਸੀਂ ਫਰੰਟ ਦੇ ਨਾਲ ਪ੍ਰੋਗਰਾਮ ਕਰਨ ਨੂੰ ਤਿਆਰ ਹਾਂ, ਸਾਥੀਆਂ ਦਾ ਇਹ ਗੱਲ ਸੀ। ਪਰ ਇਹ ਨਹੀਂ ਹੈ ਕਿ ਅਸੀਂ ਆਪਦਾ ਵੱਖਰਾ ਪ੍ਰੋਗਰਾਮ ਨਾ ਕਰੀਏ। ਵੱਖਰਾ ਪ੍ਰੋਗਰਾਮ ਕਰਨਾ ਕਿਸੇ ਵੀ ਜਥੇਬੰਦੀ ਦਾ ਮੰਨ ਲਓ ਅਧਿਕਾਰ ਆ, ਜੇਕਰ ਸਾਡਾ ਕੇਡਰ ਸਹਿਮਤੀ ਦਿੰਦਾ ਤਾਂ ਅਸੀਂ ਵੱਖਰਾ ਪ੍ਰੋਗਰਾਮ ਕਰ ਸਕਦੇ ਹਾਂ। ਜਿਸ ਗੱਲ ਨੂੰ ਕਰਕੇ ਹੀ ਪਿਛਲੇ ਸਮੇਂ ਤੋਂ ਅਸੀਂ ਜਿਹੜੀ ਸਾਡੀ ਜਥੇਬੰਦੀ ਹੈ ਜਾਂ ਮੈਂ ਜਾਂ ਜਿਹੜੇ ਸਾਥੀ ਸਾਡੇ ਉਹ ਫਰੰਟ ਨੂੰ ਲੈ ਕੇ ਜਿਹੜੇ ਆ ਐਕਟਿਵ ਨਹੀਂ ਆ, ਤੇ ਨਾ ਹੀ ਤਾਂ ਹੀ ਇਸ ਕਰਕੇ ਅਸੀਂ ਜਿਹੜਾ ਪ੍ਰੋਗਰਾਮ ਦਾ ਹਿੱਸਾ ਨਹੀਂ ਬਣੇ ਜਿਹੜਾ ਬਰਨਾਲੇ ਵਾਲਾ ਸੀ ਉੱਥੇ ਰੱਖਿਆ ਹੋਇਆ ਪਿਛਲੇ ਪਿਛਲੇ ਮਹੀਨੇ। ਇਸ ਕਰਕੇ ਹੀ ਜਿਹੜਾ ਅੱਜ ਇਹ ਗੱਲਾਂ ਬਾਤਾਂ ਕੀਤੀਆਂ ਆਪਾਂ, ਜਿਹੜੀਆਂ ਜੋ ਸਾਥੀ ਫੋਨ ਜਾਂ ਮੈਸੇਜ ਕਰਕੇ ਲਗਾਤਾਰ ਡਿਪਾਰਟਮੈਂਟਾਂ ਦੇ ਪੁੱਛ ਰਹੇ ਸੀਗੇ ਵੀ ਕੀ ਕਾਰਨ ਆ, ਇਹੀ ਵੱਡਾ ਕਾਰਨ ਆ। ਬਾਕੀ ਸਾਥੀਓ ਲੜਾਈ ਵੱਡੀ ਆ, ਭਾਵੇਂ ਉਹ ਕਿਸੇ ਵੀ ਤਰੀਕੇ ਲੜੀ ਜਾਵੇ, ਫਰੰਟ ਦਾ ਹਿੱਸਾ ਬਣ ਕੇ ਲੜੋ, ਚਾਹੇ ਕਿਸੇ ਵੀ ਲੈਵਲ 'ਤੇ ਲੜੀ ਜਾਵੇ, ਲੜਾਈ ਲੜਨੀ ਪੈਣੀ ਆ, ਸਰਕਾਰ ਨਾਲ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ। ਤਾਂ ਮੈਂ ਇਹ ਤਾਂ ਇਹੀ ਕਹੂੰਗਾ, ਤੁਸੀਂ ਕਿਸੇ ਵੀ ਧਿਰ ਨਾਲ ਕਿਤੇ ਵੀ ਜਾ ਕੇ ਜਿੱਥੇ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਦੀ ਮੰਗ ਆਉਂਦੀ ਆ, ਉੱਥੇ ਜ਼ਰੂਰ ਜਿਹੜਾ ਹਾਅ ਦਾ ਨਾਅਰਾ ਮਾਰੋ, ਤਾਂ ਹੀ ਆਪਾਂ ਇਹ ਜਿਹੜੀ ਲੜਾਈ ਉਹ ਜਿੱਤ ਸਕਾਂਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।